ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਡੀ ਚਲ ਜਾਏ ਤਾਂ ਤੁਰੰਤ ਸਰਗੋਸਾ ਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲਦੀ ਹੈ ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ ਗਲਾ ਘੁੱਟ ਦਿੱਤਾ ਗਿਆ ਹੈ ਉਹ ਇਹ ਪਹਿਲੀ ਵਾਰ ਹੀ ਵੇਖਣ ਨੂੰ ਮਿਲਿਆ ਇਸ ਬਦਲਾਅ ਦੀ ਸਰਕਾਰ ਚੋਰ ਮੈਂ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ ਕੁਝ ਲੋਕ ਤੁਹਾਡੇ ਹੀ ਸਾਥੀ ਨੇ ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸਤਾ ਸਰਕਾਰ ਦੀ ਆੜ ਦੇ ਵਿੱਚ ਅੰਨੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪ ਦਾ ਸਫ਼ਰ ਤੈਅ ਕਰਕੇ ਵੱਡੀਆਂ-ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਹੈ ਬਦਲਾਅ ਹੈ ਬ੍ਰਦਰ ਇਹ ਬਦਲਾਅ ਦੇ ਅੰਦਰ ਇਸ ਤਰ੍ਹਾਂ ਹੀ ਹੋਏਗਾ ਬਦਲਾਅ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ ਹੁਣ ਇਹ ਹੋ ਗਿਆ ਕਿ ਹੁਣ ਉਹ মিডিਆ ਨੂੰ ਵੀ ਉਹਨਾਂ ਨੇ ਗੱਲੋਂ ਫੜ ਲਿਆ মিডিਆ ਦੇ ਕੁਝ ਕਰਮੀ ਕੁਝ ਮਾਲਕ ਮੈਨੂੰ ਜਾਣਦੇ ਨੇ ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕੀ ਆ ਖਬਰ ਕਿਦਾਂ ਚੱਲੀ ਐ ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ মিডিਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਐ ਗਲਾ ਘੁੱਟ ਦਿੱਤਾ ਗਿਆ ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ ਚੋਰ ਮੈਂ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ ਕੁਝ ਲੋਕ ਤੁਹਾਡੇ ਹੀ ਸਾਥੀ ਨੇ ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸਤਾ ਸਰਕਾਰ ਦੀ ਆੜ ਦੇ ਵਿੱਚ ਅੰਨੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫ਼ਰ ਤੈਅ ਕਰਕੇ ਵੱਡੀਆਂ ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇहद ਧੱਕਾ ਕਰ ਰਹੀ ਹੈ ਮੈਂ ਇਸ ਗੱਲ ਦੀ ਨਿੰਦਾ ਕਰਦਾ ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ ਠੀਕ ਹੈ ਸਰਕਾਰ ਹੈ ਜੋਰ ਹੈ ਤੁਹਾਡਾ ਕੰਮ ਚੱਲ ਰਿਹਾ ਹੈ ਤੁਸੀਂ ਡਰਾ ਰਹੇ ਹੋ ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦੇਵਾਂਗੇ ਪਰ ਇਹ ਜ਼ਿਆਦਾਤਰ ਚੱਲਣਾ ਨਹੀਂ